ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਜਦੋਂ ਵੀ ਬੋਲਦੇ ਆ ਸਿਰਾ ਕਰਾ ਦਿੰਦੇ ਆ। ਕਹਿੰਦੇ ਪੰਜਾਬ ਦੇ ਵਿੱਚ ਹੁਣ ਬਿਜਲੀ ਤੇ ਪਾਣੀ ਨਹੀਂ ਮੁੱਕਦਾ, ਜਿੰਨਾ ਮਰਜ਼ੀ ਵਰਤ ਲਓ, ਅਸੀਂ ਪਹਿਲਾਂ ਹੀ ਐਡਵਾਂਸ ਜਮ੍ਹਾਂ ਕਰਕੇ ਬੈਠੇ ਆ। ਤੇ ਦੋਸਤੋ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਪਿੰਡਾਂ ਦੇ ਵਿੱਚ ਹਰ ਇੱਕ ਘਰ ਘਰ ਤੱਕ, ਕਿਸਾਨਾਂ ਤੱਕ ਬਿਜਲੀ ਤੇ ਪਾਣੀ ਸੌਖਾ ਕਰਤਾ। ਬੜੇ ਔਖੇ ਰਹਿੰਦੇ ਸੀ ਕਿਸਾਨ ਤੇ ਰਾਤ ਨੂੰ ਪਾਣੀ ਲਾਉਂਦੇ ਸੀ ਖੇਤਾਂ ਨੂੰ, ਤੇ ਹੁਣ ਦਿਨੇ ਬਿਜਲੀ ਆਉਂਦੀ ਹੈ ਤੇ ਖਾਲ ਖਾਲਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ ਉਹ ਲਾਉਂਦੇ ਨੇ, ਤਾਂ ਨਹਿਰੀ ਪਾਣੀ ਜਿਹੜਾ ਹਰ ਇੱਕ ਪਿੰਡ ਤੱਕ ਪਹੁੰਚ ਗਿਆ। ਤੇ ਪਹਿਲਾਂ ਵੀਡੀਓ ਸੁਣਦੇ ਆ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ।
ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਾਣਾ, ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵੱਡੇ ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ, ਇਕੱਲੇ ਐਲਾਨ ਨਹੀਂ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ। ਜਦੋਂ ਮੈਂ ਕਿਹਾ ਸੀ ਇਹ ਗੱਲ ਅੱਜ ਤੋਂ ਤਿੰਨ ਸਾਲ ਪਹਿਲਾਂ, ਤਾਂ ਮਜ਼ਾਕ ਉਡਾਉਂਦੇ ਸੀ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਲੈ ਕਹਿੰਦੇ ਐਂ ਕਿਵੇਂ ਹੋ ਜਾਊਗਾ? ਹੁੰਦਾ ਨਾ, ਬਿਜਲੀ ਵੀ ਹੁੰਦੀ ਹੈ, ਨਾਲ ਕੱਸੀ ਦਾ ਪਾਣੀ ਵੀ ਆਉਂਦਾ, ਬੱਲਬ ਜਗ ਜਗਦਾ ਹੁੰਦਾ। ਮੈਨੂੰ ਵੀਡੀਓ ਆਈਆਂ ਬਹੁਤ, ਕਹਿੰਦੇ ਮੋਟਰ ਨਹੀਂ ਚਲਾਉਂਦੇ, ਕਹਿੰਦੇ ਆ ਆਈ ਜਾਂਦਾ ਦਾਇਆਂ ਦਾਇਆਂ ਪੈਂਦਾ ਕਹਿੰਦੇ ਪਾਣੀ। ਫਿਰ ਉਹੀ ਖੰਭੇ ਨੇ, ਉਹੀ ਤਾਰਾਂ ਨੇ ਜੀ। ਹੁਣ ਕਿਵੇਂ ਆਉਂਦੀ ਹੈ? ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀ ਖਾਨ ਚਲਾ ਲਈ ਉੱਥੇ, ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਆ ਪੱਤਰਕਾਰ ਖੜੇ ਨੇ, ਇਹੀ ਖਬਰਾਂ ਲਾਉਂਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰੇ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ। ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ, ਮੋਮਬੱਤੀਆਂ ਮੋਮਬੱਤੀਆਂ ਦਾ ਪ੍ਰਬੰਧ ਕਰੀਏ, ਜਨਰੇਟਰਾਂ ਦਾ ਪ੍ਰਬੰਧ ਕਰੀਏ। ਹੁਣ ਤਾਂ ਨਹੀਂ ਕਦੇ ਖਬਰ ਆਈ ਇਦਾਂ ਦੀ। ਸਤਾਈ ਸਤਾਈ ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ, ਸਤਾਈ ਸਤਾਈ ਦਿਨ ਦਾ। ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ, ਦੋ ਚਾਰ ਦਿਨ ਗੱਡੀਆਂ ਰੋਕ ਲਓ, ਹਜੇ ਕੋਲਾ ਪਿਆ। ਇਹ ਨੀਤਾਂ ਨੂੰ ਮੁਰਾਦਾਂ ਨੇ।
ਤਾਂ ਤੁਸੀਂ ਵੀ ਸੁਣੀਆਂ ਨੇ ਭਗਵੰਤ ਮਾਨ ਦੀਆਂ ਗੱਲਾਂ, ਕਿਵੇਂ ਲੱਗਦੀਆਂ ਨੇ? ਦੱਬ ਕੇ ਸ਼ੇਅਰ ਕਰਨੀ ਹੈ ਵੀਡੀਓ। ਤਾਂ ਜੇਕਰ ਇਹ ਗੱਲਾਂ ਸੱਚ ਨੇ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਜਿਹੜੀਆਂ ਗੱਲਾਂ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ, ਕੀ ਉਹ ਪੂਰੇ ਹੋਏ ਨੇ ਜਾਂ ਨਹੀਂ, ਉਹ ਤੁਸੀਂ ਦੱਸਣਾ। ਜਨਤਾ ਜਨਾਰਦਨ ਹੁੰਦੀ ਹੈ ਤੇ ਹਰ ਇੱਕ ਗੱਲ ਦਾ ਫੈਸਲਾ ਜਨਤਾ ਦੇ ਉੱਪਰ ਛੱਡਿਆ ਜਾਂਦਾ। ਤਾਂ ਦੋਸਤੋ, ਇਸ ਬਿਆਨ ਦੇ ਉੱਪਰ ਮੋਹਰ ਕਿੰਨੇ ਲੋਕ ਲਾਉਂਦੇ ਨੇ, ਉਹ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।